ਤੁਸੀਂ ਮੇਰੇ ਭਰਾ ਬੈਠੇ ਹੋ, ਬਜ਼ੁਰਗ ਬੈਠੇ ਹੋ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਕਿੱਦਾਂ ਮਨਾਈਏ, ਇੱਥੋਂ ਸ਼ੁਰੂ ਕਰੀਏ ਆਪਾਂ। ਸਾਡੀ ਕੌਮ ਨੇ ਬਹੁਤ ਵੱਡੇ ਪੱਧਰ ਤੇ ਮਨਾਉਣਾ ਵਾ, ਸਾਨੂੰ ਮਨਾਉਣਾ ਵੀ ਚਾਹੀਦਾ। ਪਿੰਡ ਪਿੰਡ ਸਮਾਗਮ ਹੋਣੇ ਆ, ਨਗਰ ਕੀਰਤਨ ਨਿਕਲਣੇ ਆ, ਵੱਡੇ ਵੱਡੇ ਲੰਗਰ ਲੱਗਣੇ ਆ। ਕੋਈ ਇਹੋ ਜਿਹਾ ਗੁਰੂ ਘਰ ਨਹੀਂ ਹੋਵੇਗਾ ਜਿੱਥੇ ਆਪਾਂ ਜਾ ਕੇ ਸ਼ਰਧਾ ਦੇ ਫੁੱਲ ਭੇਟ ਨਹੀਂ ਕਰਨੇ। ਕਰਨੇ ਵੀ ਚਾਹੀਦੇ, ਸਾਡੇ ਬਾਬੇ ਆ। ਮੈਂ ਦੋ ਸੌਖੇ ਤਰੀਕੇ ਦੱਸੂਗਾ, ਜਾਓ ਇਹਨਾਂ ਦੇ ਅਸਰ ਕਰ ਲਿਓ। ਮੈਂ ਕਹਿੰਦਾ ਬਾਬਾ ਫਤਿਹ ਸਿੰਘ ਦੀਆਂ ਸਭ ਤੋਂ ਜ਼ਿਆਦੀਆਂ ਖੁਸ਼ੀਆਂ ਤੁਹਾਡੇ ਘਰ ਹੀ ਹੋਣਗੀਆਂ ਔਰ ਕਿਸੇ ਦੇ ਘਰ 'ਚ ਨਹੀਂ ਹੋਣਗੀਆਂ। ਲੰਗਰ ਭਾਵੇਂ ਨਾ ਲਾਇਓ, ਛਬੀਲ ਭਾਵੇਂ ਨਾ ਲਾਇਓ, ਨਹੀਂ ਦੀਵਾਨ ਲਾਉਣਾ ਨਾ ਲਾਇਓ, ਕੁਝ ਨਹੀਂ ਕਰਨਾ ਨਾ ਕਰਿਓ, ਆ ਦੋ ਕੰਮਾਂ ਤੇ ਅਸਰ ਜ਼ਰੂਰ ਕਰਿਓ। ਜਾਓ ਜੇ ਇਹਨਾਂ ਦੋ ਗੱਲਾਂ ਤੇ ਅਸਰ ਕਰ ਲਿਆ ਤੇ ਸ਼ਹੀਦਾਂ ਦੀਆਂ ਸਭ ਤੋਂ ਜ਼ਿਆਦੀਆਂ ਬਰਕਤਾਂ ਤੁਹਾਡੇ ਘਰ 'ਚ ਹੋਣਗੀਆਂ, ਹੋਰ ਕਿਸੇ ਦੇ ਘਰ 'ਚ ਨਹੀਂ ਹੋਣਗੀਆਂ। ਗੱਲ ਤੇ ਇੱਕ ਪੋਹ ਤੋਂ ਲੈ ਕੇ 13 ਪੋਹ ਤੱਕ ਦੀ ਹੈ ਨਾ, 13 ਦਿਨਾਂ ਦੀ ਖੇਡ ਆ ਨਾ ਸਾਰੀ। ਜਾਓ ਮੇਰੇ ਭਰਾ ਬੈਠੇ ਜੇ ਮਗਰ ਤੱਕ, ਜਿੱਥੇ ਤੱਕ ਬਾਹਰ ਤੱਕ ਆਵਾਜ਼ ਜਾਂਦੀ ਆ, ਜਿਹੜਾ ਸਾਡੇ ਵਿੱਚੋਂ ਕੇਸ ਕਤਲ ਕਰਦਾ ਆ 13 ਦਿਨ ਆਪਣੇ ਕੇਸਾਂ ਨੂੰ ਕੈਂਚੀ ਨਾ ਲਾਇਓ। ਕਰਦੇ ਹੋ ਵਾਅਦਾ ਵੀ 13 ਦਿਨ ਅਵਲ ਤੇ ਹੁਣ ਤੋਂ ਚੱਲ ਪੋ, ਭਾਵੇਂ ਦਸੰਬਰ ਤੋਂ ਹੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਤੱਕ ਆਪਣੇ ਕੇਸਾਂ ਨੂੰ ਕੈਂਚੀ ਨਾ ਲਾਇਓ। ਜਾਓ ਜਿੱਦਣ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੋਊਗਾ ਨਾ, 13 ਪੋਹ ਤੋਂ ਬਾਅਦ 14 ਪੋਹ ਆਉਣਾ, ਤੇ ਸ਼ੀਸ਼ੇ 'ਚ ਖਲੋ ਕੇ ਨਾ ਆਪਣੇ ਆਪ ਨੂੰ ਤੇ ਫਿਰ ਜਾਇਓ ਕੈਂਚੀ ਲਾਉਣ ਵਾਸਤੇ। ਮੈਂ ਗਰੰਟੀ ਦੇਣ ਨੂੰ ਤਿਆਰ ਹਾਂ, ਤੁਹਾਡਾ ਆਪੇ ਜੀ ਨਹੀਂ ਕਰਨਾ ਵੀ ਕੇਸ ਕਟਾ ਦਈਏ। ਕਿਉਂ? ਕਿਉਂਕਿ ਉਹ ਕੇਸ ਬਾਬਾ ਫਤਿਹ ਸਿੰਘ ਨੇ ਰਖਾਏ ਆ ਤੁਹਾਡੇ, ਉਹ ਕੇਸ ਬਾਬਾ ਜੋਰਾਵਰ ਸਿੰਘ ਨੇ ਰਖਾਏ ਆ। ਸਭ ਤੋਂ ਸੌਖਾ ਤਰੀਕਾ, ਜਿਹੜੇ ਸਾਡੇ ਚੋਂ ਪੈਗ ਪਿਆਲਾ ਲਾਉਂਦੇ ਆ, ਘੱਟੋ ਘੱਟ 14 ਦਿਨ ਨਾ ਲਾਇਓ। ਕੋਈ ਐਡਾ ਵੱਡਾ ਮੈਂ ਪੇਪਰ ਵੀ ਨਹੀਂ ਪਾਇਆ, ਨਿੱਕੀ ਜੀ ਗੱਲ ਆ, ਨਾਰਮਲ ਗੱਲ ਆ। ਠੰਡ ਜ਼ਿਆਦੀ ਆ ਜਾਣੀ, ਲੋਕੀ ਕਹਿੰਦੇ ਠੰਡ ਲਾਉਣ ਵਾਸਤੇ ਪੈਗ ਲਾਈਦਾ, ਇਦਾਂ ਕਹਿੰਦੇ ਨਾ, ਠੰਡ ਬੜੀ ਰਾਤੀ ਨਾ ਤਦ ਕਰਕੇ ਲਾ ਲਈ ਛਿਟਕ, ਭਾਈਏ ਕੋ ਗਏ ਹਾਂ, ਤੂੰ ਤੇ ਠੰਡ ਲਾਉਣ ਵਾਸਤੇ ਪੈਗ ਲਾ ਲਿਆ, ਪਰ ਜਿਹੜਾ ਠੰਡੇ ਬੁਰਜ 'ਚ ਬੈਠੇ ਤੈਨੂੰ ਗੁਰੂ ਦੇ ਪੁੱਤ ਚੇਤੇ ਆਉਣੇ ਚਾਹੀਦੇ ਵੀ ਉਹਨਾਂ ਠੰਡ ਕਿੱਦਾਂ ਲਾਈ ਹੋਊਗੀ। ਬਸ ਇੰਨੀ ਗੱਲ ਚੇਤੇ ਰੱਖਿਓ, ਕਿਸੇ ਨੂੰ ਕੁਝ ਨਹੀਂ ਕਹਿਣ ਦੀ ਲੋੜ, ਮਾੜਾ ਚੰਗਾ ਕਿਸੇ ਨੂੰ ਕੁਝ ਨਹੀਂ ਬੋਲਣਾ, ਸਾਰੇ ਆਪਣੇ ਭਰਾ ਬੈਠੇ ਆ। ਜਿਹੜੇ ਸਾਡੇ ਚੋਂ ਪੈਗ ਪਿਆਲਾ ਲਾਉਂਦੇ, ਘੱਟ ਤੋਂ ਘੱਟ ਆ 13-14 ਦਿਨ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੱਕ ਪੈਗ ਨਾ ਲਾਇਓ। ਤੇ ਜਿੱਦਣ 14 ਪੋਹ ਆਜੂਗੀ ਨਾ, ਉਦਣ ਸਾਹਮਣੇ ਬੋਤਲ ਰੱਖ ਕੇ ਤੇ ਇੱਕ ਵਾਰੀ ਸਾਹਿਬਜ਼ਾਦਿਆਂ ਨੂੰ ਯਾਦ ਕਰ ਲਿਓ। ਜੇ ਬੋਤਲ ਵਗਾ ਕੇ ਨਾ ਘਰੋਂ ਬਾਹਰ ਮਾਰੀ ਤੇ ਮੈਨੂੰ ਕਹਿ ਦਿਓ ਆਪੇ ਆ ਕੇ।